ਮੁਰਦਾਬਾਦ ਜਿੰਦਾਬਾਦ ਜਿੰਦਾਬਾਦ।
5994 ਯੂਨੀਅਨ ਦੀ ਅੱਜ ਸਿੱਖਿਆ ਮੰਤਰੀ ਸਾਹਿਬ ਨਾਲ ਮੀਟਿੰਗ ਸੀ ਪੈਨਲ ਤੇ, ਜਿਸ 'ਚ ਸਿੱਖਿਆ ਮੰਤਰੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਕੱਲ੍ਹ ਨੂੰ ਬੀਸੀ ਸਾਹਿਬ ਆਣਗੇ ਤੇ ਪੇਪਰ ਦੀ ਤਰੀਕ ਚੇਂਜ ਕੀਤੀ ਜਾਊਗੀ, ਕਿਉਂਕਿ ਸਾਡਾ ਪੇਪਰ ਮਾਮੂਲੀ ਪੇਪਰ ਆ, ਕਾਮਨ ਐਗਜ਼ਾਮ ਹੈ। ਸਰਕਾਰ ਨੇ ਡੰਗ ਟਪਾਊ ਨੀਤੀ ਦੇ ਤਹਿਤ ਇਹ ਬਹੁਤ ਦੂਰ ਜਾ ਕੇ ਡੇਟ ਦਿੱਤੀ ਹੈ ਇਹਦੀ। ਪਹਿਲਾਂ ਸਾਨੂੰ ਸਿੱਖਿਆ ਮੰਤਰੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਡਾ ਪੇਪਰ ਆ ਜਿਹੜਾ ਉਹ ਜੂਨ ਮਹੀਨੇ ਕੰਡਕਟ ਕਰਵਾਇਆ ਜਾਵੇਗਾ, ਜਿਸ ਤੋਂ ਕੇਡਰ ਸਾਡਾ ਭਾਵੁਕ ਹੋ ਕੇ ਅੱਜ ਨੰਗਲ ਅਨੰਦਪੁਰ ਹਾਈਵੇ ਤੇ ਬੈਠਾ ਸੀ, ਜਾਮ ਕੀਤਾ ਸੀ ਉਹਨੂੰ ਘੰਟੇ ਵਾਸਤੇ। ਪਰੰਤੂ ਕੱਲ੍ਹ ਨੂੰ ਜੇ ਜੇਕਰ ਸਾਡੀ ਮੀਟਿੰਗ ਬੇਸਿੱਟਾ ਰਹਿੰਦੀ ਹੈ ਤਾਂ ਅਸੀਂ ਇਸ ਨੂੰ ਪੱਕੇ ਤੌਰ ਤੇ ਬੰਦ ਕਰ ਦਾਂਗੇ। ਇਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ, ਕਿਉਂਕਿ ਉਹਨਾਂ ਦੇ ਵਾਰ-ਵਾਰ ਵਿਸ਼ਵਾਸ ਤੇ ਸਾਡਾ ਮੀਟਿੰਗ 'ਚ ਜਾਂਦਿਆਂ ਦਾ ਵਿਸ਼ਵਾਸ ਟੁੱਟਦਾ ਹੈ। ETT 5994 ਯੂਨੀਅਨ ਵੱਲੋਂ ਇਹ ਲਾਸਟ ਤੇ ਆਖਰੀ ਵਾਰਨਿੰਗ ਹੈ ਸਰਕਾਰ ਨੂੰ। ਜੇਕਰ ਸਾਡੇ ਪੇਪਰ ਦੀ ਤਰੀਕ ਜੂਨ ਮਹੀਨੇ 'ਚ ਨਹੀਂ ਆਂਦੀ ਤਾਂ ਇਹ ਨੰਗਲ ਤੇ ਅਨੰਦਪੁਰ ਹਾਈਵੇ ਹੈ ਜਿਹੜਾ, ਇਸ ਨੂੰ ਅਸੀਂ ਪੱਕੇ ਤੌਰ ਤੇ ਬੰਦ ਕਰ ਦੇਵਾਂਗੇ।
ਇਹ ਸਰਕਾਰਾਂ ਕਰਦੀਆਂ ਕੀ ਹੇਰਾ ਫੇਰੀ ਨਹੀਂ ਚਲੇਗੀ ਹੇਰਾ ਫੇਰੀ ਨਹੀਂ ਚਲੇਗੀ ਚਾਰ ਵਾਰੀ ਨਹੀਂ ਚਲੇਗੀ ਸਾਡੀਆਂ ਮੰਗਾਂ ਪੂਰੀਆਂ ਕਰੋ
ਪੂਰੀਆਂ ਕਰੋ ਪੂਰੀਆਂ ਕਰੋ
ਸਾਡੀਆਂ ਮੰਗਾਂ ਪੂਰੀਆਂ ਕਰੋ
ਪੂਰੀਆਂ ਕਰੋ ਪੂਰੀਆਂ ਕਰੋ
ਭਰਤੀ ਪੂਰੀ ਕਰੋ
ਪੂਰੀ ਕਰੋ, ਪੂਰੀ ਕਰੋ।
ਬੇਰੁਜ਼ਗਾਰਾਂ ਦੀ ਮੰਗਾਂ ਪੂਰੀਆਂ ਕਰੋ ਪੂਰੀਆਂ ਕਰੋ, ਪੂਰੀਆਂ ਕਰੋ। ਕੰਮਾ ਮੰਤਰੀ ਵਾਏ ਹਾਏ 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 ਹਾਏ। ਕੰਮ ਨਹੀਂ ਕਰਦੇ ਹਾਏ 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 ਹਾਏ। ਲਾਰੇ ਲਾਉਂਦੇ ਹਾਏ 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 ਹਾਏ। ਕੱਟ ਸਿਆਪਾ ਹਾਏ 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 ਹਾਏ। ਕਦਰਤਾ ਹਾਏ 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 ਹਾਏ। ਕਿੱਥੇ ਮਾਰਦਾ ਹਾਏ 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 ਹਾਏ। ਹਾਏ ਹਾਏ ਹਾਏ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਝੂਠਾ ਮੰਤਰੀ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਝੂਠਾ ਮੰਤਰੀ ਮੁਰਦਾਬਾਦ
ਮੁਰਦਾਬਾਦ
ਮੇਰੀ ਮੇਰੀ ਲੈ ਲਈ ਦੋ ਤਿੰਨ ਵਾਰੀ ਘੁੰਮ ਫਿਰ ਕੇ।
ਪੰਜਾਬ ਸਰਕਾਰ ਮੁਰਦਾਬਾਦ
ਉਧਰ ਉਧਰ ਘੁਮਾ ਲਿਆ। ਬਣਾਈ ਹੈ ਦੋ ਢਾਈ ਮਿੰਟ ਦੀ।
ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸਿੱਖਿਆ ਮੰਤਰੀ ਹੋ ਬਰਬਾਦ ਹੋ ਬਰਬਾਦ ਹੋ ਬਰਬਾਦ। ਸਿੱਖਿਆ ਮੰਤਰੀ ਹੋ ਬਰਬਾਦ ਹੋ ਬਰਬਾਦ ਹੋ ਬਰਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸਿੱਖਿਆ ਮੰਤਰੀ ਹੋ ਬਰਬਾਦ ਹੋ ਬਰਬਾਦ ਹੋ ਬਰਬਾਦ। ਸਿੱਖਿਆ ਮੰਤਰੀ ਹੋ ਬਰਬਾਦ ਹੋ ਬਰਬਾਦ ਹੋ ਬਰਬਾਦ। ਜੋਤ ਬੈਂਸ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਜੋਤ ਬੈਂਸ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ
ਅੱਜ ਦਾ ਸਾਡਾ ਰੋਸ ਪ੍ਰਦਰਸ਼ਨ ਜੋ ਸਰਕਾਰ ਸਾਡੇ ਨਾਲ ਲਗਾਤਾਰ ਲਾਰੇ ਤੇ ਲਾਰਾ ਲਾ ਰਹੀ ਹੈ, ਉਸ ਦੇ ਵਿਰੁੱਧ ਅੱਜ ਨੰਗਲ ਅਨੰਦਪੁਰ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ ਸੀ, ਜਿਸ ਨੂੰ ਤਕਰੀਬਨ ਡੇਢ ਤੋਂ 2 ਘੰਟੇ ਜਾਮ ਰੱਖਣ ਤੋਂ ਬਾਅਦ ਸਰਕਾਰ ਕਿਤੇ ਹਰਕਤ ਦੇ ਵਿੱਚ ਆਈ ਹੈ ਤੇ ਜੋ ਸਾਡੀ ਮੰਗ ਹੈ ਕਿ ਸਾਡੇ ਪੇਪਰ ਦੀ ਡੇਟ 7 ਜੁਲਾਈ ਤੋਂ ਪਹਿਲਾਂ ਕੀਤੀ ਜਾਵੇ ਜਾਂ ਜੂਨ ਦੇ ਵਿੱਚ ਲਿਆ ਜਾਵੇ, ਤਾਂ ਜੋ ਸਾਡੀ ਭਰਤੀ ਜੁਲਾਈ ਦੇ ਵਿੱਚ ਕੰਪਲੀਟ ਹੋ ਕੇ ਅਸੀਂ ਸਕੂਲਾਂ ਦੇ ਵਿੱਚ ਜੁਆਇਨ ਕਰ ਸਕੀਏ। ਅੱਜ ਐਸਡੀਐਮ ਸਾਹਿਬ ਦੇ ਆਸ਼ਵਾਸਨ ਤੇ ਕੱਲ 3 ਵਜੇ ਤੱਕ ਦਾ ਅਸੀਂ ਸਰਕਾਰ ਨੂੰ ਸਮਾਂ ਦਿੱਤਾ ਹੈ। ਜੇ ਕੱਲ 3 ਵਜੇ ਤੱਕ ਸਰਕਾਰ ਸਾਡੀ ਡੇਟ ਪੋਰਟਲ ਤੇ ਚੇਂਜ ਨਹੀਂ ਕਰਦੀ, 7 ਜੁਲਾਈ ਤੋਂ ਪਹਿਲਾਂ ਪੇਪਰ ਨਹੀਂ ਲਿਆ ਜਾਂਦਾ, ਤਾਂ ਅਸੀਂ ਨੰਗਲ ਨੈਸ਼ਨਲ ਹਾਈਵੇ ਅਣਮਿੱਥੇ ਸਮੇਂ ਲਈ ਬਲੌਕ ਕਰਾਂਗੇ। ਸੋ ਅਸੀਂ ਇਸ ਸਰਕਾਰ ਤੋਂ ਇਹ ਉਮੀਦ ਕਰਦੇ ਹਾਂ, ਉਹਨਾਂ ਵੱਲੋਂ ਜੋ ਭਰੋਸਾ ਦਿੱਤਾ ਗਿਆ ਹੈ, ਉਸ ਤੇ ਖਰਾ ਉਤਰਨ, ਨਹੀਂ ਤਾਂ ਬੇਰੁਜ਼ਗਾਰ ਹਮੇਸ਼ਾ ਸੜਕਾਂ ਤੇ ਸੰਘਰਸ਼ ਦੇ ਰਾਹ ਤੇ ਤੁਰਦੇ ਰਹਿਣਗੇ। ਇਸ ਦੇ ਨਾਲ ਅਸੀਂ ਇਹ ਵੀ ਅਪੀਲ ਕਰਦੇ ਹਾਂ, ਸਰਕਾਰ ਵਾਰ-ਵਾਰ ਆਪਣੇ ਲਾਰੇ ਤੋਂ ਨਾ ਬਦਲੇ। ਜੇਕਰ ਹੁਣ ਸਰਕਾਰ ਨੇ ਕੱਲ ਵਾਲੀ ਮੀਟਿੰਗ ਤੇ ਸਾਡੇ ਨਾਲ ਵ- ਲਾਰਾ ਜਾਂ ਵਾਅਦਾ ਖਿਲਾਫੀ ਕੀਤੀ, ਤਾਂ ਇਸ ਦਾ ਨਤੀਜਾ ਸਰਕਾਰ ਨੂੰ ਆਉਣ ਵਾਲੀਆਂ ਜਿਮਨੀ ਚੋਣਾਂ 'ਚ ਵੀ ਭੁਗਤਣਾ ਪਏਗਾ ਤੇ ਅੱਗੇ ਹੋਰ ਵੀ ਇਲੈਕਸ਼ਨ, ਨਗਰ ਨਿਗਮ ਦੇ ਇਲੈਕਸ਼ਨਾਂ ਵਿੱਚ ਵੀ ਭੁਗਤਣਾ ਪਵੇਗਾ। ਧੰਨਵਾਦ।